ਪੰਜਾਬ ਵਿੱਚ ਨਸ਼ੇ ਨੂੰ ਜੜੋਂ ਖਤਮ ਕਰਨ ਲਈ ਕੈਸੋ ਮੁਹਿੰਮ ਦੇ ਤਹਿਤ ਜੰਡਿਆਲਾ ਗੁਰੂ ਦੇ ਮੁਹੱਲਾ ਸ਼ੇਖੂਪੁਰਾ ਵਿਖੇ ਡੀਐਸਪੀ ਧਰਮਿੰਦਰ ਕਲਿਆਣ ਦੀ ਅਗਵਾਈ ਹੇਠ ਪੁਲਿਸ ਬਲ ਨਾਲ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਰੇਡ ਕੀਤੀ ਗਈ ਅਤੇ ਆਉਣ ਜਾਣ ਵਾਲੇ ਲੋਕਾਂ ਦੀ ਤਲਾਸ਼ੀ ਲਈ ਗਈ। ਉਹਨਾਂ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਇੱਥੇ ਜਿਹੜਾ ਜੰਡਿਆਲਾ ਵਿਖੇ ਜਿਹੜਾ ਆਪਾਂ ਕਾਸ ਆਪਰੇਸ਼ਨ ਕੀਤਾ ਵਾ ਤੇ ਜਿਹਦੇ ਤਹਿਤ ਆਪਾਂ ਮਤਲਬ ਘਰਾਂ ਦੇ ਵਿੱਚ ਜਾ ਕੇ ਉਹ ਜਿਹੜੇ ਸ਼ੱਕੀ ਆ, ਉਹਨਾਂ ਦਾ ਆਪਾਂ ਤਲਾਸ਼ੀ ਵੀ ਲਈ ਆ ਤੇ ਸਾਰੀ ਟੀਮ ਸਾਡੀ ਨਾਲ ਆ। ਤੇ ਕਿਉਂਕਿ ਅੱਜ ਕੱਲ੍ਹ ਦਾ ਜਿੱਦਾਂ ਦੇ ਹਾਲਾਤ ਚੱਲ ਰਹੇ ਆ, ਉਹ 'ਤੇ ਨੱਥ ਪਾਉਣ ਲਈ ਇਹ ਆਪਰੇਸ਼ਨ ਆਪਾਂ ਕਰਦੇ ਆ ਟਾਈਮ ਟੂ ਟਾਈਮ। ਇਹ ਨਹੀਂ ਹੋ ਸਕਦਾ ਕਿ ਨਸ਼ਾ ਨਹੀਂ ਫੜਿਆ ਜਾਂਦਾ। ਜਦੋਂ ਕਦੀ ਵੀ ਫੜਿਆ ਜਾਂਦਾ, ਆਪਾਂ ਜੋ ਵੀ ਕਾਰਵਾਈ ਕੀਤੀ ਜਾਂਦੀ ਆ। ਨਹੀਂ, ਆਪਾਂ ਦੋ ਤਿੰਨ ਜਿਹੜੇ ਆ ਬੰਦੇ, ਉਹ ਸ਼ੱਕ ਦੇ ਆਧਾਰ ਤੇ ਆਪਾਂ ਲੈ ਕੇ ਗਏ ਆ। ਵੈਰੀਫਾਈ ਕਰਕੇ ਜੋ ਵੀ ਉਹਨਾਂ ਦਾ ਜੇ ਕੋਈ ਉਹ ਮਤਲਬ ਕੋਈ ਇਦਾਂ ਦਾ ਉਹਨਾਂ ਦੇ ਖਿਲਾਫ ਕੋਈ ਕ੍ਰਿਮੀਨਲ ਲਾਇਬਿਲਿਟੀ ਬਣਦੀ ਹੋਏਗੀ ਤੇ ਆਪਾਂ ਕਾਰਵਾਈ ਕਰਾਂਗੇ, ਅਦਰਵਾਈਜ਼ ਵੈਰੀਫਾਈ ਕਰਕੇ ਉਹਨਾਂ ਨੂੰ ਆਪਾਂ ਭੇਜਾਂਗੇ। ਇਹੀ ਹੈ ਜੀ, ਜਿੱਦਾਂ ਆਪਾਂ ਹੁਣ ਕਾਸ ਆਪਰੇਸ਼ਨ ਵੀ ਕਰਦੇ ਆ, ਇਹ ਸਾਰਾ ਆਪਾਂ ਪਬਲਿਕ ਵਾਸਤੇ ਹੀ ਕਰ ਰਹੇ ਆ ਔਰ ਪਬਲਿਕ ਦੀ ਸੇਫਟੀ ਤੇ ਸਿਕਿਉਰਿਟੀ ਵਾਸਤੇ ਹੀ ਇਦਾਂ ਦੇ ਆਪਰੇਸ਼ਨ ਜਿਹੜੇ ਆ ਟਾਈਮ ਟੂ ਟਾਈਮ ਆਪਾਂ ਚਲਾਉਂਦੇ ਆ। ਉਹਦੇ ਚ ਪਬਲਿਕ ਦਾ ਸਾਨੂੰ ਇਹੀ ਸਹਿਯੋਗ ਚਾਹੀਦਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਇਦਾਂ ਦਾ ਕੋਈ ਨਸ਼ਾ ਤਸਕਰ ਹੈ ਜਾਂ ਕੋਈ ਕ੍ਰਿਮੀਨਲ ਟਾਈਪ ਹੈ, ਜਿੱਦਾਂ ਕੋਈ ਵੈਪਨ ਨਾਲ ਰਿਲੇਟਡ ਕੋਈ ਕ੍ਰਾਈਮ ਆ, ਉੱਦਾਂ ਦਾ ਕੋਈ ਕ੍ਰਿਮੀਨਲ ਆ, ਉਹਦੇ ਬਾਰੇ ਸਾਨੂੰ ਜਿਹੜੀ ਆ ਗੁਪਤ ਸੂਚਨਾ ਵੀ ਦੇ ਸਕਦੇ ਆ, ਜਿਹਦੇ ਆਧਾਰ ਤੇ ਆਪਾਂ ਜਿਹੜੀ ਆ ਆਪਾਂ ਕਾਰਵਾਈ ਅਮਲ।